ਇਹ ਦੁਕਾਨਦਾਰ ਹੈਗੇ ਨੇ।
ਕੁੱਲ ਮਿਲਾ ਕੇ ਨਾ ਅਸੀਂ ਬਹੁਤ ਖੁਸ਼ ਹੈਗੇ ਆ, ਜਿਹੜਾ ਸੀਐਮ ਸਾਹਿਬ ਨੇ ਕੰਮ ਕੀਤਾ ਨਾ ਨਸ਼ੇ ਵਾਲਾ, ਮੈਂ ਕਹਿੰਦਾ ਨਜ਼ਾਰੇ ਬਣ ਅਸੀਂ ਬੜੇ ਖੁਸ਼ ਹਾਂ ਯਾਰ।
ਯਾਰ ਮੇਰੀ ਗੱਲ ਸੁਣੋ ਵੀਰ, ਮੈਂ ਬਾਈ ਸੁਣੋ ਯਾਰ, ਤੁਹਾਨੂੰ ਕਿਸੇ ਨੂੰ ਡਰਨ ਦੀ ਲੋੜ ਨਹੀਂ।
ਹਾਂਜੀ। ਨਹੀਂ ਨਹੀਂ, ਡਰਨਾ ਕਾਹਦਾ ਭਾਜੀ?
ਮੈਂ ਅੱਜ ਆਪ ਆਇਆ ਨਾ, ਮੈਨੂੰ ਸ਼ਿਕਾਇਤ ਆਈ ਸੀ ਇੱਥੇ ਆ ਇਹੋ ਜਿਹਾ ਕੰਮ ਕਰਦੇ ਪਏ ਨੇ।
ਨਹੀਂ ਹੈਗਾ ਤਾਂ ਬਹੁਤ ਬੁਰਾ ਹਾਲ ਹੈ ਭਾਜੀ, ਬਹੁਤ ਬਹੁਤ ਬੁਰਾ ਹਾਲ ਹੈ।
ਪੁਲਿਸ ਨੂੰ ਨਾਲ ਲੈ ਕੇ ਆਇਆ। ਇਹ ਖੜਾ ਸੀ ਇੱਥੇ, ਜੋ ਵੀ ਇਹਨਾਂ ਨੇ ਅਫਸਰਾਂ ਨੇ ਇਹਨੂੰ ਚੈੱਕ ਕੀਤਾ, ਕੋਈ ਗੋਲੀਆਂ ਨਿਕਲ ਜਿਹੜਾ ਵੀ ਹੈਗਾ। ਹੋਰ ਵੀ ਦੱਸੋ ਕਿਹੜੇ ਨੇ, ਭਾਵੇਂ ਕੋਈ।
ਮੈਂ ਕੰਮ ਤੇ ਲੱਗਾ ਭਾਜੀ, ਹੁਣ ਬਿਮਾਰ ਰਹਿਣਾ ਹੁਣ ਭਾਜੀ ਮੈਂ।
ਤੇ ਭਾਜੀ ਇੱਟਾਂ ਥੱਲੇ ਦਬਾਉਂਦੇ ਹੁੰਦੇ ਆ।
ਭਾਈ ਮੈਂ ਤਾਂ ਆਂਦਾ ਹੀ ਹੁਣ ਅੱਜ ਆਇਆ, ਫਰੈਸ਼ ਲੈ ਲਓ ਆਪਣੇ ਦਾ ਭਾਈ ਯਾਰ। ਆ ਭਾਈ ਨੂੰ ਪਤਾ ਆਪਣਾ, ਮੈਂ ਬਿਮਾਰ ਰਹਿਣਾ। ਆ ਇੱਕ ਦੋ ਲੈ ਉਹਨੇ ਖਾਣ ਨੂੰ ਬਸ।
ਇੱਕ ਦੋ ਲੈ।
ਇੱਥੇ ਇਹਨਾਂ ਨੇ ਜੀ ਗੰਦ ਪਾਇਆ, ਇਹਨਾਂ ਨੂੰ ਪੁੱਛੋ, ਇਹ ਮੁੰਡਿਆਂ ਨੂੰ ਪੁੱਛੋ, ਇਹ ਸਾਰੀ ਜਨਤਾ ਹੈਗੀ ਨਾ।
ਦਵਾਈ ਨਹੀਂ ਦੱਸ, ਕਮਾਲ ਹੈ।
ਨਹੀਂ, ਇੱਕ ਮਿੰਟ, ਇਹ ਇੱਕ ਮਿੰਟ, ਨਹੀਂ ਨਹੀਂ, ਇਹਨਾਂ ਨੂੰ ਵਿਖਾਓ ਪ੍ਰੀਖਿਆ ਕੀ ਐ, ਐਵੇਂ ਨਹੀਂ।
ਆ ਫੜੀਜੇ ਤੋਂ ਪਕੜ ਲਿਆ, ਪਕੜਿਆ ਐਵੇਂ ਪਕੜ ਲਿਆ।
ਨਹੀਂ ਖਾ ਵੀਰੇ, ਨਹੀਂ, ਇਹਦਾ ਸਿਰਫ 7 ਗ੍ਰਾਮ ਖੂਨ ਹੈਗਾ। ਇਹ ਗੋਲੀਆਂ ਕਿਸੇ ਨੂੰ
ਭਾਵੇਂ
ਮਾਤਾ ਜੀ ਇੱਕ ਮਿੰਟ, ਇੱਕ ਮਿੰਟ ਮਾਤਾ ਜੀ, ਇਹ ਝੂਠ ਬੋਲਦੇ ਪਏ ਨੇ ਸਾਰੇ।
ਹਾਂ, ਅਸੀਂ ਖੜੇ ਹਾਂ।
ਸੱਟੀਆਂ ਹੋਣੀਆਂ।
ਸਾਰੇ ਹੈਗੇ ਨੇ, ਮੈਂ ਇਕੱਲਾ ਨਹੀਂ, ਸਾਰੇ ਹੈਗੇ ਨੇ ਇੱਥੇ।
ਇਹ ਨਸ਼ਾ ਨਹੀਂ ਵੇਚਦਾ।
ਨਹੀਂ, ਇਹ ਝੂਠ ਬੋਲਦੇ
ਨਸ਼ਾ ਨਹੀਂ ਵੇਚਦਾ ਜੀ, ਦੱਸੋ।
ਸੁਣੋ, ਤੁਹਾਨੂੰ ਪਤਾ ਹੈਗਾ ਤੁਹਾਡਾ ਪੁੱਤਰ ਕਿੱਥੇ ਖੜਾ?
ਉੱਥੇ ਖੜਾ, ਮੈਂ 6 ਵਜੇ ਬਾਹਰ 6 ਵਜੇ ਬਾਹਰ ਕੱਢੇ ਨੂੰ ਦਵਾਈ।
ਘੰਟੇ ਤੋਂ ਹੋ ਗਿਆ ਇੱਥੇ ਖੜਾ।
ਐਵੇਂ ਆਂਟੀ ਤੁਸੀਂ ਨਾ ਪਰਦੇ ਪਾਓ, ਜਿਹੜੀ ਗੱਲ ਏ। ਗਲਤ ਕੰਮ ਜਿਹੜਾ ਮਰਜ਼ੀ ਮੈਂ ਕਰਾਂ, ਗਲਤ ਕੰਮ ਮੈਂ ਸਜ਼ਾ ਭੁਗਤਾਂਗਾ। ਹਾਂ।
ਕੋਈ ਨਹੀਂ ਵੀਰੇ, ਮੇਰਾ ਬੰਦਾ ਤਾਂ ਹੈ ਨਹੀਂ ਸਿਰ ਤੇ।
ਮਾਤਾ ਜੀ, ਮਾਤਾ ਜੀ,
ਤੁਸੀਂ ਲੱਭਾ ਕਰਿਆ ਜੀ।
ਆ ਵੀ ਸਾਰੇ ਜੋੜਦੇ ਹੱਥ ਵੀ ਨਸ਼ੇ ਤੋਂ ਅਸੀਂ ਗੁਪਤ ਰਹੀਏ, ਅਸੀਂ ਨੌਜਵਾਨ ਪੀੜ੍ਹੀ ਆ।
ਨਹੀਂ, ਇਹ ਨਸ਼ਾ ਮਹੀਨਾ ਹੋ ਗਿਆ।
ਅਸੀਂ ਦੂਰ ਰਹਿੰਦੇ ਹਾਂ ਇਸ ਚੀਜ਼ ਤੋਂ, ਅਸੀਂ ਨਹੀਂ ਇਹ ਚੀਜ਼ ਕਰਨਾ ਚਾਹੁੰਦੇ ਵੀ ਨਾ ਸਾਡੇ ਜਵਾਕ ਛੋਟੇ ਛੋਟੇ ਨਹੀਂ ਅਜੇ ਤੇ 2-2 ਸਾਲਾਂ ਦੇ ਨੇ, ਅਸੀਂ ਕਿੱਥੇ ਜਾਵਾਂਗੇ ਜੀ?
15 ਮੁੰਡੇ ਮਰੇ ਇਸ ਗਲੀ ਦੇ
ਇਹ ਮਹੱਲੇ 'ਚ ਸ਼ਰੇਆਮ ਇੱਥੇ ਨਿਕਲ ਸਾਡੀ ਜਨਾਨੀ ਇੱਥੇ ਨਹੀਂ, ਅਸੀਂ ਚਾਟ ਲੈਣੀ ਆ ਸਕਦੀ, ਦੱਸੋ।
ਮਾਤਾ ਜੀ, ਤੁਸੀਂ ਮਾਤਾ ਜੀ ਗੱਲ ਸੁਣੋ, ਆ ਬੰਦੇ ਇੱਥੋਂ ਦੇ ਲੋਕਲ ਨੇ, ਦੱਸੋ ਵੀ ਹੈਗਾ ਕਿ ਨਹੀਂ ਇਹ ਵੇਚਦਾ?
ਮੈਂ ਕਹਿੰਦਾ ਸ਼ਰੇਆਮ ਵੇਚਦਾ ਜੀ, ਲੈ ਦੱਸ ਕਮਾਲ ਹੈ, ਮੈਂ ਕੱਲਾ ਬੋਲੀ, ਇੱਕ ਬੋਲ ਕੇ ਵਿਖਾਵੇ। ਕੋਈ ਨਹੀਂ ਬੋਲੇਗਾ, ਕੋਈ ਨਹੀਂ ਬੋਲੇਗਾ, ਮੈਂ ਕੱਲਾ ਬੋਲੀ। ਮੇਰਾ ਕਰ ਲਵਾਂ ਜਿਹੜਾ ਕੁਝ ਹੁੰਦਾ ਹੈ।
ਕਿੰਨੇ ਪੱਤੇ ਲੈਣੇ ਬੋਲੋ?
ਮੇਰਾ ਕਰ ਲਵਾਂ ਜਿਹੜਾ ਕੁਝ ਹੁੰਦਾ ਹੈ।
ਮਾਤਾ ਜੀ ਹੁਣ ਇਹਨਾਂ ਇੱਕ ਮਿੰਟ।
ਮੈਂ ਕੋਈ ਨਹੀਂ ਬੋਲਦਾ, ਮੈਂ ਕੋਈ ਬੋਲਦਾ ਪਿਆ? ਕੋਈ ਵੀ ਨਹੀਂ ਬੋਲਦਾ, ਮੈਂ ਕੱਲਾ ਬੋਲੀ ਜਾਂਦਾ, ਕਮਾਲ ਹੈ।
ਮਾਤਾ ਮੇਰੀ ਗੱਲ ਸੁਣ, ਤੂੰ ਇਹੀ ਗੱਲ ਕਹੀ ਨੇ ਵੀ ਫਸਾਂਦੇ ਨੇ, ਫਸਾਂਦੇ, ਉਹਨਾਂ ਕੋਲੋਂ ਸਬੂਤ ਇਹਨੇ ਪਕੜਿਆ ਤੇ ਉਹਨੂੰ ਐਵੇਂ ਪਕੜ ਲਿਆ ਹੈ?
ਹੁਣ ਕੋਈ ਵੀ ਨਹੀਂ ਬੋਲਦਾ, ਮੈਂ ਕੱਲਾ ਬੋਲੀ ਜਾਂਦਾ, ਮੈਂ ਕੀ ਲੈਣਾ? ਮੈਂ ਦਾਰੂ ਪੀਣਾ ਜੀ, ਮੈਂ ਕੱਲੀ ਦਾਰੂ ਪੀਣਾ।
ਸਾਡੀ ਜੇਬ ਚੋਂ ਕੱਢ ਕੇ ਦਿਖਾ।
ਕਿਉਂ ਪੀਣਾ?
ਹੋਏਗਾ ਨਸ਼ਾ ਬਣੇ ਨਹੀਂ ਵੇਚਦਾ। ਇਹਨੂੰ ਮਹੀਨਾ ਹੋ ਗਿਆ ਬਿਮਾਰ ਨੂੰ, ਚਲਦੀ ਪਈ ਹੈ।
ਮਾਤਾ ਜੀ ਪਤਾ ਹੀ ਗੱਲ ਹੈ ਮਾਤਾ ਜੀ ਇਹ
ਇਹਨਾਂ ਦੀ ਰਹਿਮਤ ਹੋਵੇ ਤਾਂ ਮੈਂ ਕਹਿੰਦਾ ਗਰੰਟੀ ਹੈ ਲੋਕੀ ਘਰ ਹੀ ਛੱਡ ਦੇਣਗੇ, ਨਸ਼ਾ ਤਾਂ ਬਹੁਤ ਦੂਰ ਦੀ ਗੱਲ ਹੈਗੀ।
ਮੈਂ ਅੱਜ ਤਾਂ ਹੀ ਆਪ ਨਾਲ ਆਇਆ, ਤੁਹਾਨੂੰ ਡਰਨ ਦੀ ਲੋੜ ਨਹੀਂ। ਤੁਸੀਂ ਨੰਬਰ ਲਓ, ਇਹਨਾਂ ਨੂੰ ਆਪਦਾ ਨੰਬਰ ਦਿਓ ਜੀ।
ਘਰ ਛੱਡ ਜਾਣਾ ਨੇ।
ਨੰਬਰ ਲਓ, ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਮੇਰਾ ਵੀ ਨੰਬਰ ਲਓ, ਇਹਨਾਂ ਤੋਂ ਲਓ। ਕੋਈ ਤੁਹਾਨੂੰ ਧਮਕਾਉਂਦਾ ਹੈ, ਕੋਈ ਮਾੜੀ ਗੱਲ ਕਰਦਾ, ਸਾਨੂੰ ਦੱਸੋ, ਅਸੀਂ ਨਾਲ ਖੜੇ ਹਾਂ ਤੁਹਾਡੇ।
ਨਹੀਂ ਨਹੀਂ, ਮਲਕੀਤ ਭਾਈ ਦੀ ਤਾਂ ਅਸੀਂ ਤਾਰੀਫ ਕਰਨੇ ਜੀ, ਇਹ ਤਾਂ ਦੱਬ ਕੇ ਰੱਖਦੇ ਨੇ ਕੰਮ। ਇਹਨਾਂ ਨੇ ਤਾਂ ਮੇਰੇ ਸਾਹਮਣੇ 10 ਵਾਰੀ ਡੰਡੇ ਮਾਰੇ ਨੇ, ਅਸੀਸ ਭਾਜੀ ਨਾਲ ਹੁੰਦੇ ਨੇ, ਪਰ ਇਹ ਉਹ ਕੰਜਰ ਨਾਲ ਬੇਸ਼ਰਮ ਹੋਏ।
ਮੇਰਾ ਨੰਬਰ ਲਓ, 97813 97813 77710।
ਮਿਸ ਕਾਲ ਕਰ ਦਿਓ, ਆਪਦਾ ਮੈਸੇਜ ਕਰ ਦਿਓ ਨਾਮ, ਮੈਂ ਤੁਹਾਡਾ ਨੰਬਰ ਕਰ ਲੈਣਾ ਸੇਵ। ਤੁਹਾਨੂੰ ਡਰਨ ਦੀ ਲੋੜ ਨਹੀਂ, ਆਪਾਂ ਰਲ ਮਿਲ ਕੇ ਹੁਣ ਖਤਮ ਕਰੀਏ।
ਕਿਉਂਕਿ ਨਾ ਅਸੀਂ ਵੀਰੇ ਇੱਥੇ ਹੁੰਨੇ ਆ ਸਾਰਾ ਦਿਨ, ਸਾਡਾ ਉਹਨਾਂ ਘਰ ਆ ਹੈਗਾ ਆ, ਸਾਡੀ ਰੇੜੀ ਖੜੀ ਜੀ। ਅਸੀਂ ਤਾਂ ਫਿਰ ਵਾਰੀ ਵਾਰੀ ਕਿਹਨੂੰ ਹੱਥ ਜੋੜੀ ਤੇ ਕਿਹਨੂੰ ਨਾ ਭਜਾਨੇ ਆ, ਪੈਂਦੇ ਹੈ ਕੋਈ ਕੰਜਰ। ਫਿਰ ਕਹਿੰਦੇ ਭਰਾਵਾ ਸਾਡੀ ਰੇੜੀ ਛੱਡ ਜਾਓ, ਦੋਈ ਮਰਾਓ ਜਿੱਥੇ ਮਰਜ਼ੀ।
ਭਾਈ ਦੇ ਰਹੀ ਹੈ ਭਾਜੀ, ਉੱਤੋਂ ਹੋਰ ਗੱਲ ਹੋਰ ਪੈਂਦੇ ਅਗਲੇ ਜੇ ਕਹੀਏ ਤਾਂ।
ਗਲ ਪੈਂਦੇ ਨੇ ਵੀਰੇ, ਫਿਰ ਕਿੰਨਾ ਕਿੰਨਾ ਨਾਲ ਲੜਾਈ ਲੜਾਂਗੇ ਯਾਰ? ਹੁਣ ਪਰਿਵਾਰਾਂ ਵਾਲੇ ਬੰਦੇ ਹੈਗੇ ਆ, ਲੜ ਵੀ ਨਹੀਂ ਸਕਦੇ ਹਰ ਬੰਦੇ ਨਾਲ।
ਤੁਸੀਂ ਯਾਰ ਹੁਣ ਮੈਨੂੰ ਫੋਨ ਕਰਨਾ ਹੈ, ਮੈਂ ਆਪ ਹੁਣ ਆਇਆ ਖੜਾ, ਠੀਕ ਹੈ ਨਾ? ਆਪਾਂ ਨਸ਼ਾ ਖਤਮ ਕਰਨਾ, ਲੜੋ ਜੀ।
ਮੈਂ ਕਹਿੰਦਾ ਨਜ਼ਾਰਾ ਬਣ ਦਿਓਗੇ, ਖਿੱਚ ਕੇ ਰੱਖੋ ਭਾਈ।
ਬੜੇ ਛਿੱਤਰ ਮਾਰੇ ਨੇ ਟਿਕਾ ਕੇ, ਹੁਣ ਵੀ
ਲੋਕੀ ਇਹ ਨਾ ਕੱਲ ਨੂੰ
ਨਹੀਂ ਨਹੀਂ, ਬਹੁਤ
ਆਪਣਾ ਮਿਸ਼ਨ
ਸਾਡੇ ਵਰਗੇ ਵੀ
ਵਧੀਆ, ਬਹੁਤ ਵਧੀਆ, ਠੀਕ ਹੈ
ਜਾਰੀ ਰਵੇ।
ਜਿਹੜੇ ਭਾਂਜੇ ਆਉਂਦੇ ਨੇ ਉਹ ਵੀ ਨਾ।
ਭਾਜੀ।
ਇੱਕ ਮਿੰਟ ਯਾਰ, ਤੁਸੀਂ ਹੁਣ ਆਪਾਂ ਤੁਸੀਂ ਸਿਆਣੇ ਮੁੰਡੇ ਖੜੇ ਜੇ, ਨੌਜਵਾਨ ਜੇ, ਤੁਸੀਂ ਮੈਨੂੰ ਪਾਸੇ ਲਿਜਾ ਕੇ ਮਾੜਾ ਜਿਹਾ ਦੱਸ ਦਿਓ ਕਿਹੜੇ ਕਿਹੜੇ ਬੰਦੇ ਨੇ ਪੁਲਿਸ ਆਪੇ।
ਸਰ, ਆਪਾਂ ਸ਼ਰੇਆਮ ਦੱਸ ਦਾਂਗੇ ਜੀ, ਆਪਾਂ ਨੂੰ ਕਾਹਦਾ ਡਰ ਹੈ ਜੀ?
ਦੱਸੋ ਕਿਹੜੇ ਕਿਹੜੇ ਨੇ, ਨੋਟ ਕਰੋ ਜੀ।
ਪੂਰਾ ਮਹੱਲਾ ਹੀ ਹੈ ਜੀ।
ਇੱਕ ਮਿੰਟ,
ਅਈਓ ਹੀ ਹੈਗੇ ਭਾਜੀ, ਅੱਜ ਇਹਨਾਂ ਨੂੰ ਫੜੀ ਖਣੇ ਆ।
ਇਹੀ ਨੇ ਚਾਰ ਪੰਜ ਸੱਤ
ਹਾਂਜੀ,
ਅਈਓ ਹੀ ਹੈਗੇ ਨੇ ਜਿਹੜਾ ਫੜਿਆ ਕਿ ਉਹ ਲੰਗੜਾ ਆ ਇਹ ਆ।
ਜਣੇ ਹੈਗੇ ਨੇ
ਇਹੀ ਨੇ।
ਹਾਂਜੀ,
ਖੁੱਲ ਕੇ ਬੋਲੋ, ਤੁਹਾਡੇ ਕੋਲ ਟਾਈਮ ਹੈਗਾ।
ਯਾਰ। ਆਪਾਂ ਤਾਂ ਕਹੀ ਨਹੀਂ
ਖੁੱਲ ਕੇ ਦੱਸੋ, ਮੈਂ ਤੁਹਾਡੇ ਨਾਲ ਖੜਾ ਯਾਰ।
ਬਾਹਰ ਕਹਿ ਰਿਹਾ ਭਾਜੀ ਖੜੇ ਨੇ
ਉਹ ਭਾਜੀ
ਨਹੀਂ ਨਹੀਂ ਵੀਰੇ, ਉਹ ਕੋਈ ਗੱਲ ਨਹੀਂ ਹੈ ਜੀ,
ਤੁਹਾਡੇ ਨਾਲ, ਆਪ
ਉਹ
ਕੋਈ ਡਰਨ
ਆਏ ਨਾ ਵੇਖ ਲਓ।
ਸਾਨੂੰ ਨਹੀਂ ਡਰਨ ਜ਼ਰੂਰਤ, ਅਈਓ ਹੀ ਕਰਦੇ ਕੰਮ, ਇਹ ਵੇਚਦੇ ਆ,
ਡਰਨ ਵਾਲੀ ਵੀਰੇ ਗੱਲ ਹੀ ਕੋਈ ਕੀ ਕਿਹੜਾ ਇਹਨਾਂ ਨੇ ਬੰਮ ਮਾਰ ਲੈਣਾ ਸਾਨੂੰ, ਉਹ ਤਾਂ ਡਰ ਤਾਂ ਹੀ ਨਾਲ।
ਨਾਲ ਖਾਓ, ਕਿਹੜੇ ਕਿਹੜੇ ਨੇ, ਆਪਾਂ ਸਾਰੇ ਕਾਰਵਾਈ ਕਰਾਉਣੀ।
ਜਦੋਂ ਸਾਡਾ ਸੀਐਮ ਤਿਆਰ ਹੋ ਗਿਆ ਪੰਜਾਬ ਦਾ ਤਾਂ ਸਾਨੂੰ ਕਾਹਦੀ ਪਰਵਾਹ ਹੈਗੀ ਦੱਸ? ਹੁਣ ਡਾਂਗ ਤੁੰਨੀ ਵਾਲਾ ਸੀ ਕਹਿੰਦੇ ਵਧੀਆ ਕੀਤਾ ਜੀ,
ਤੁਸੀਂ ਕਹਿੰਦੇ ਨੇ ਪ੍ਰਧਾਨ ਬੰਦ ਕਿਉਂ ਨਹੀਂ ਹੁੰਦਾ,
ਅਈਓ ਹੀ ਵੇਚਦੇ ਭਾਜੀ।
ਅਸੀਂ ਬੜੇ ਖੁਸ਼ ਹੈਗੇ ਆ ਭਾਜੀ।
ਬੰਦ ਕਿਉਂ ਨਹੀਂ ਹੁੰਦਾ? ਹੁਣ ਹੋ ਰਿਹਾ ਨਾ, ਆਏ ਨਾ ਭਾਜੀ ਆਪ।
ਮੈਂ ਅੱਜ ਹੀ ਖਬਰਾਂ ਸਵੇਰੇ ਸੁਣੀਆਂ ਨੇ, ਮੈਂ ਕਹਿੰਦਾ ਨਜ਼ਾਰਾ ਹੀ ਬਣਦਾ ਜੀ।
ਦਿਓ ਜੀ। ਵੇਖੋ, ਅਸੀਂ ਤਾਂ ਆਪ ਨਿਕਲ ਪਿਆ
ਉਹ ਸਾਨੂੰ ਬਹਿ ਜਾਓ, ਸਾਡੇ ਪੰਜੇ ਆਉਂਦੇ ਨੇ ਸਰਸੇ ਤੋਂ, ਕਹਿੰਦਾ ਮਾਮਾ ਤੁਹਾਡੇ ਤਾਂ ਪੰਜਾਬ ਦਾ ਬੇੜਾ ਹੀ ਗਰਕ ਹੋਇਆ ਪਿਆ। ਮੈਂ ਕਹਿੰਦਾ ਯਾਰ ਅਸੀਂ ਕਰੀਏ ਕੀ?
ਆਪ ਲਿਖੋ।
ਇਹ ਹੁਣ ਸਰਕਾਰਾਂ ਕਰਨ, ਆਮ ਬੰਦਾ ਥੋੜਾ ਕੋਈ ਕਰ ਸਕਦਾ ਭਾਜੀ। ਅਸੀਂ ਕਰੀਏ ਤਾਂ ਸਾਡੇ ਤੇ ਗਲ ਪੈ ਜਾਣਗੇ ਅਗਲੇ।
ਇਹ ਗੱਲ ਪੈ
ਅਸੀਂ ਤਾਂ ਅੱਜ ਜੋੜਨੇ ਆ ਵੀ ਰੇਹੜੀ ਤੋਂ ਪਰਾਂ ਹੋ ਜਾਓ ਵੀਰੇ, ਅਸੀਂ ਤਾਂ ਮਜ਼ਦੂਰ ਬੰਦੇ ਆ ਭਰਾਵਾ, ਸਾਡੀ ਰੇਹੜੀ ਦੇ ਨੇੜੇ ਨਾ ਖਲੋ, ਆ ਸਾਨੂੰ ਕੋ ਮਾਰਦਾ।
ਆ ਲਿਖਦਾ ਲਿਖਦਾ ਟਾਈਮ ਸਮਝ ਲੈ ਸਰਕਾਰ ਤੁਹਾਡੇ ਦਰਬਾਰ ਆ ਗਈ ਹੈ, ਇਹ ਸੋਚ ਲੈ ਬਾਈ ਆਪ ਹੈ।
ਅਸੀਂ ਤਾਂ ਬਹੁਤ ਵਧੀਆ ਵੀਰੇ, ਬੜਾ ਖੁਸ਼ ਹੈਗੇ ਆ।
ਯਾਰ। ਪਤਾ ਕੀ ਗੱਲ, ਮੈਂ ਕਿਉਂ ਮੈਨੂੰ ਅੱਜ ਸ਼ਿਕਾਇਤ ਆਈ ਇੱਥੇ ਬੰਦੇ, ਮੈਂ ਪੁਲਿਸ ਨੂੰ ਇਨਫੋਰਮ ਕੀਤਾ, ਮੈਂ ਕਿਹਾ ਮੈਂ ਆਪ ਨਾਲ ਚੱਲਦਾ।
ਤਰੱਕੀਆਂ ਤੁਹਾਨੂੰ ਮਾਲਕ ਦੇਵੇ। ਆਹ ਵਧੀਆ, ਬਹੁਤ ਵਧੀਆ ਹੈਗੀ ਆ। ਮੈਂ ਕਹਿੰਦਾ ਵੀਰੇ ਬਹੁਤ ਵਧੀਆ। ਨਹੀਂ ਮਲਕੀਤ ਭਾਜੀ ਤਾਂ ਡੰਡਾ ਰੱਖੀ ਰੱਖਦੇ ਨੇ ਜੀ, ਅਸੀਂ ਇਹਨਾਂ ਨੂੰ ਤਾਂ ਨਾਲ ਤਾਂ ਸਹਿਮਤ ਹੈਗੇ ਇਹਨਾਂ ਨਾਲ। ਇਹ ਤਾਂ ਜਦੋਂ ਵੀ ਆਉਂਦੇ ਨੇ ਨਾ ਜੀ, ਇਹਨਾਂ ਨੇ ਤਾਂ ਡੰਡੇ ਚੰਗੇ ਵਾਹਦੇ ਨੇ, ਪਰ ਉਹ ਭੈਚੋ ਬੰਦੇ ਵੀ ਸ਼ਰਮ ਹੋਏ ਪਏ ਨੇ।
ਇੱਕ ਵੀਰਾ ਸਾਡੇ ਨਾਲ ਆਇਆ ਸੋਨੇ ਪੁਲਿਸ ਵਾਲਾ, ਉਹਨੇ ਤਾਂ ਬਾਈ ਪੂਰੀ ਹੱਥ ਚੁਕਾਈ ਹੈ। ਉਹ ਬਾਈ ਨਾਲ ਹੀ ਆਏ ਸੀ ਉਹਨੇ, ਉਹ ਪੀਸੀਆਰ ਦੇ ਹੁੰਦੇ ਆ, ਉਹਨੂੰ ਵੇਖ ਕੇ ਤਾਂ ਸਾਰੇ ਭੱਜ ਜਾਂਦੇ ਆ।
ਇੱਕ ਸਾਡਾ ਬੇਲੀ ਪੀਸੀਆਰ ਵਾਲਾ ਬੇਲੀ, ਉਹ ਵੀ ਨਾਲ ਉਹ ਦੱਬ ਕੇ ਰੱਖਦਾ, ਉਹ ਵੀ ਡੰਡੇ ਡੁੰਡੇ ਬੜੇ ਮਾਰਦਾ, ਪਰ ਇਹ ਵੀ ਬੇਸ਼ਰਮ ਹੋਏ ਪਏ ਨੇ ਵੀਰੇ, ਇਲਾਜ ਕੋਈ ਇਹਨਾਂ ਦਾ ਤਾਂ ਬਸ ਇਹ ਇਲਾਜ ਹੈਗਾ ਵੀ ਇਹਨਾਂ ਨੇ ਇੱਕ ਵਾਰ ਛੱਡ ਦਿਓ, 6 ਮਹੀਨੇ ਸਾਲ ਬਾਹਰ ਨਾ ਆਉਣ ਦਿਓ ਬਸ।
ਨਹੀਂ ਲਾਏ ਕਰ ਦਿੰਦੇ ਆਪਾਂ।
ਹਾਂਜੀ, ਓਕੇ, ਫਿਰ ਨਜ਼ਾਰਾ ਆਊਗਾ।
ਮੈਂ ਕਹਿੰਦਾ ਨਜ਼ਾਰਾ ਹੀ ਆ ਜਾਵੇ ਯਾਰ। ਪਰ ਇਹ ਤੁਸੀਂ ਕਹੋ ਨਾ ਵੀ ਇਹ ਕੋਣੀ ਮੰਨ ਲਓ ਜੇ ਕਹਾ ਵੀ ਅੱਜ ਸਵੇਰੇ ਬਾਹਰ ਫਿਰ
ਤੁਸੀਂ ਡਰੋ ਨਾ, ਸਾਰੇ ਨਾਲ ਲਿਖਾਓ ਬਾਈ ਜੀ। ਤੁਸੀਂ ਵੀ ਲਿਖੋ, ਇੱਕ ਮਿੰਟ, ਆ ਨਾਲ ਲਿਖ ਕੇ ਦਿਓ
ਜਿੰਨੇ
ਕੁਝ ਨਹੀਂ।
ਕਿਹੜਾ
ਯਾਦ ਹੈ ਜੀ ਉਹਨੇ ਲਿਖਤੇ ਆਪਾਂ,
ਲਿਖਦੇ ਲਿਖਦੇ ਜਿਹੜੇ ਜਿਹੜੇ ਹੈਗੇ ਤੇਰੇ ਕੋਲ,
ਨਾਮ
ਜੋ ਤੈਨੂੰ ਨਾਮ ਯਾਦ ਨੇ
ਹਾਂ ਜਿਹੜੇ ਜਿਹੜੇ ਆਉਂਦੇ ਨੇ ਤੇਰੇ ਰੇੜੀ ਕੋਲ ਖੜੇ ਹੁੰਦੇ
ਬਸ
ਬੰਦਿਆਂ ਦੇ ਨਾਮ ਲਿਖ।
ਨੇ।
ਉਹੀ ਨੇ ਨਾਮ ਜਿਹਨਾਂ ਦੇ ਲਿਖੇ ਨੇ, ਉਹੀ ਬੰਦੇ ਨੇ, ਚਾਰ ਪੰਜ
ਮੈਂ ਜਿੰਨੇ ਦੇ ਮੈਨੂੰ ਪਤਾ ਸੀ
ਇਹ ਵੇਚਦੇ
ਬੰਦੇ ਨੇ।
ਡਰ
ਭਾਈ, ਉਹ ਮਾਵੜੀ
ਮੈਂ ਲਿਖ ਤੇ।
ਨਾ, ਮੈਂ ਖੜਾ ਤੇਰੇ ਨਾਲ,
ਕੰਡੇ ਤੇ ਪਹਿਲਾਂ
ਉਹ ਨਹੀਂ ਡਰਨ,
ਬਾਈ ਖੜਾ ਹੈ
ਬੜੇ ਵੇਚਦੇ।
ਉਹ ਡਰਨ ਦੇ ਪਰਵਾਹ ਹੀ ਕੋਣੀ, ਡਰਦਾ ਡਰਦਾ ਨਹੀਂ ਮੈਂ।
ਤਾਂ ਫੇਰ ਦੱਗੋ ਫਿਰ।
ਅੱਗੇ RB live ਤੇ ਵੇਖੀ ਨਹੀਂ ਵੀਡੀਓ ਆਪਣੀ।
ਨਸ਼ਾ ਖਤਮ ਕਰਾਂਗੇ। ਇਹੋ ਜਿਹੇ ਨੌਜਵਾਨਾਂ ਨੂੰ ਜਿਹਨੇ ਸਾਡੇ ਨਾਲ ਨੇ, ਨੌਜਵਾਨਾਂ ਦੀ ਸਾਨੂੰ ਲੋੜ ਹੈ। ਜੋ ਅੱਜ ਇਹਨਾਂ ਨੇ ਸਾਥ ਦਿੱਤਾ ਹੈ, ਮੈਂ ਇਹਨਾਂ ਦਾ ਧੰਨਵਾਦ ਕਰਦਾ ਸਾਰਿਆਂ ਦਾ।
ਹਾਂਜੀ ਸਰ।
ਅੱਜ ਇਹ ਸਾਰੇ ਨੌਜਵਾਨ ਹੀ ਨੇ ਜੋ ਅੱਜ ਇੱਥੇ ਨਸ਼ਾ ਵੇਚਣ ਵਾਲਿਆਂ ਨੂੰ ਜੇ ਫੜਿਆ ਪੁਲਿਸ ਨੇ, ਜੇ ਇੱਥੇ ਆ ਕੇ ਅਸੀਂ ਉਹਨਾਂ ਨੂੰ ਜੇ ਪੁਲਿਸ ਨੇ ਕਾਰਵਾਈ ਕੀਤੀ ਹੈ, ਇਹਨਾਂ ਸਾਰਿਆਂ ਦੇ ਵਿੱਚੋਂ ਹੀ ਸਾਨੂੰ ਇਨਫੋਰਮ ਕੀਤਾ ਗਿਆ ਔਰ ਇੱਥੇ ਆ ਕੇ ਅਸੀਂ ਜਿਹੜੇ ਨੌਜਵਾਨ ਇੱਥੇ ਨਸ਼ੇ ਜੋ ਵੀ ਉਹ ਨਸ਼ੀਲੇ ਪਦਾਰਥ ਉਹਨਾਂ ਕੋਲ ਸੀਗੇ, ਪੁਲਿਸ ਨੇ ਉਹਨਾਂ ਨੂੰ ਕਾਬੂ ਕੀਤਾ ਹੈ ਔਰ ਉਹਨਾਂ ਨੂੰ ਜਿਹੜਾ ਥਾਣੇ ਲਿਜਾ ਕੇ ਹੁਣ ਬਣਦੀ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ।
ਐਮਐਲਏ ਸਾਹਿਬ, ਮੈਂ ਇੱਕ ਗੱਲ ਕਰਨਾ ਚਾਹਾਂਗਾ ਸਰ।
ਔਰ ਮੈਂ ਧੰਨਵਾਦ ਕਰਦਾ ਨੌਜਵਾਨਾਂ ਦਾ ਜਿਨ੍ਹਾਂ ਨੇ ਇੱਕ ਟੋਕ ਕੇ ਜਿਹੜਾ ਸਾਨੂੰ ਦੱਸਿਆ ਔਰ ਪੁਲਿਸ ਨੇ ਇਨਫੋਰਮ ਕੀਤਾ, ਔਰ ਇਹਨਾਂ ਦੀ ਜਿਹੜੀ ਮੈਂ ਸਮਝਦਾ ਸ਼ਲਾਘਾ ਬਣਦੀ ਹੈ ਜੋ ਇਹਨਾਂ ਨੇ ਹੌਸਲਾ ਵਿਖਾਇਆ ਹੈ। ਤੇ ਮੈਂ ਇਹਨਾਂ ਨੌਜਵਾਨਾਂ ਦੇ ਨਾਲ ਖੜਾ ਔਰ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ, ਤੁਹਾਡੇ ਵੱਲ ਕੋਈ ਵੇਖਦਾ ਨਹੀਂ।
ਜੇ ਕੋਈ ਤੁਹਾਡੇ ਵੱਲ ਕੋਈ ਧਮਕੀ ਦਿੰਦਾ, ਤੁਹਾਨੂੰ ਕੋਈ ਧਮਕਾਉਂਦਾ ਤਾਂ ਮੈਨੂੰ ਦੱਸਣਾ ਹੈ, ਸਾਡੇ ਤੋਂ ਬੁਰਾ ਫਿਰ ਕੋਈ ਨਹੀਂ ਹੋਊ।
ਮੈਂ ਇਹ ਕਹਿੰਦਾ ਵੀ ਜਿਵੇਂ ਆਂਟੀ ਜੀ ਬੋਲ ਕੇ ਇੱਥੇ ਗਏ ਨੇ, ਕੱਲ ਨੂੰ ਮੇਰੇ ਤੋਂ ਕੋਈ ਐਕਸ਼ਨ ਆਉਂਦਾ ਤਾਂ ਫਿਰ?
ਮੈਂ ਬੈਠਾ ਜੀ।
ਬਸ ਠੀਕ ਹੈ ਜੀ।
ਨਹੀਂ ਯਾਰ,
ਤੁਸੀਂ ਘਬਰਾਉਣਾ ਨਹੀਂ।
ਬਸ ਠੀਕ ਹੈ, ਓਕੇ ਜੀ। ਮੈਂ ਜਿਵੇਂ ਬੋਲਿਆ, ਕੋਈ ਨਹੀਂ ਬੋਲਿਆ ਜੀ, ਕੋਈ ਨਹੀਂ ਬੋਲਿਆ।
ਲੋਕ ਤੁਹਾਡੇ ਨਾਲ ਨੇ। ਸਰਕਾਰ।